ਬਾਕੀ ਕਪੂਰ ਜੀ ਸਨ ਆਫ ਸ਼ਰੀਂਦਰ ਕਪੂਰ ਜੀ ਇਲਾਕਾ ਕਿਹੜਾ ਹੈ ਇਹ ਗੁਰਬਖਸ਼ ਨਗਰ ਇਹ ਕਿਹਾ ਸੀਗਾ ਸਾਹੀ ਰਾਤ ਰਤੀ 3:30 ਨੂੰ ਇਹ ਦੇ ਕਰੀਬ ਕੋਈ ਬਹੁਤ ਜ਼ੋਰਦਾਰ ਧਮਾਕਾ ਹੋਇਆ ਹੈ ਉਹ ਪਤਾ ਨਹੀਂ ਇਸ ਤਰ੍ਹਾਂ ਲੱਗਾ ਸੀ ਜਿਸ ਤਰ੍ਹਾਂ ਕੋਈ ਬਹੁਤ ਜ਼ਬਰਦਸਤ ਚੀਜ਼ ਬਹੁਤ ਜ਼ੋਰਦਾਰ ਕਾਫੀ ਦੂਰ ਤੱਕ ਦੀ ਆਵਾਜ਼ ਗਈ ਹੈ ਲੇਕਿਨ ਕੋਈ ਵੀ ਬਾਹਰ ਨਹੀਂ ਆਇਆ ਕੋਈ ਵੀ ਪਬਲਿਕ ਦਾ ਬੰਦਾ ਜਾਂ ਕੋਈ ਵੀ ਨਹੀਂ ਨਜ਼ਰ ਆਇਆ ਇੱਕ ਵਾਰੀ ਦੇ ਹੀ ਮੈਂ ਅਸੀਂ ਵੀ ਸਹਿਮ ਗਏ ਕਿ ਯਾਰ ਇਹ ਕੀ ਹੋਇਆ ਲੇਕਿਨ ਫਿਰ ਇੱਥੇ ਕੁੱਤੇ ਵਗੈਰਾ ਐਨੇ ਹੀ ਹੁੰਦੇ ਆ ਤੇ ਮੈਂ ਕਹਿੰਦਾ ਯਾਰ ਕੋਈ ਬੰਦੇ ਭੱਜੇ ਆ ਜਾਂ ਕੀ ਹੋਇਆ ਕਾਦਾ ਆਵਾਜ਼ ਆਈ ਆ ਕਾਦਾ ਧਮਾਕਾ ਆ ਕੁੱਤੇ ਉੱਥੇ ਖੜੇ ਸੀ ਲੇਕਿਨ ਕੁੱਤੇ ਭੌਂਕੇ ਨਹੀਂ ਪਤਾ ਲੱਗ ਪਿਆ ਕਿਹੜੀ ਜਗ੍ਹਾ ਹੋਇਆ ਸੀ ਕਿਉਂਕਿ ਇਹ ਬਿਲਕੁਲ ਬਾਹਰ ਹੋਇਆ ਤੋ ਬਾਕੀ ਇਹ ਨਹੀਂ ਪੂਰਾ ਪਤਾ ਕਿਉਂਕਿ ਮੈਂ ਤੇ ਬਾਈ ਚਾਂਸ ਬਾਥਰੂਮ ਕਰਨ ਆਇਆ ਤੇ ਛੱਜੇ ਤੇ ਆਇਆ ਤੇ ਦੇਖੇ ਹੁਣ ਸਿਰ ਪਤਾ ਲੱਗਾ ਕਿ ਕੀ ਗੱਲਬਾਤ ਹੋਈ ਮਾੜਾ ਮੋਟਾ ਫਿਰ ਤੇ ਉਸਲੇ ਪਤਾ ਲੱਗਾ ਵਾਈਫ ਨੇ ਉਠਾਇਆ ਕਹਿੰਦੇ ਉਹ ਪੁਲਿਸ ਡਿਪਾਰਟਮੈਂਟ ਦੇ ਬੰਦੇ ਆਏ ਆ ਥੱਲੇ ਪੁਲਿਸ ਦੀ ਵੈਰੀਫਿਕੇਸ਼ਨ ਹੋ ਰਹੀ ਹੈ ਇਹ ਉਹ ਮਤਲਬ ਕਿ ਸਾਰਾ ਦੇਖਣ ਆਇਆ ਤੇ ਉਹ ਤਾਂ ਕਹਿੰਦੇ ਸੀ ਥੱਲੇ ਜਾਓਗੇ ਤੇ ਪਤਾ ਲੱਗੇਗਾ ਵੀ ਕੀ ਗੱਲ ਹੋਈ ਸਚਾਈ ਕੀ ਹੈ ਇਹਦੇ ਨਹੀਂ ਪਤਾ ਐਵੇਂ ਤੁਹਾਨੂੰ ਕਹ ਜੀ ਲੇਕਿਨ ਧਮਾਕਾ ਬਸ਼ ਹੋਇਆ 100% ਕੀ 1 ਲੱਖ ਹੋਇਆ ਪੁਲਿਸ ਬੋਲਦੀ ਹੈ ਮੌਕੇ ਤੇ ਪੁਲਿਸ ਮਕੀਤੀ ਜਾ ਰਹੀ ਜਾਂ ਪੁਲਿਸ ਤੋਂ ਜਾਂਚ ਤੇ ਕੀਤੀ ਜਾ ਰਹੀ ਸੀ ਸਵੇਰ ਦੀ ਆ ਰਹੇ ਹੈ ਔਰ ਸਾਰਾ ਆਪਣਾ ਆਪਣੇ ਤੌਰ ਤੇ ਜੋ ਵੈਰੀਫਿਕੇਸ਼ਨ ਕਰਨੀ ਹੈ ਕਰ ਰਹੇ ਹੈ ਕੁਮਾਰਾ ਜੀ ਗੁਰਵਛਨ ਨਿਵਾਸੀ ਆ ਇੱਥੇ ਤੁਹਾਰਾ ਤੋਂ ਧੁਮਾਕਾ ਆਇਆ ਪਰ ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਦਾ ਧੁਮਾਕਾ ਆ ਇਹ ਬਮਨੂਆ ਚੀਜ਼ ਹੈ ਉਸ ਤਰ੍ਹਾਂ ਦਾ ਧੁਮਾਕਾ ਆਇਆ ਹਾਂ ਜੀ ਜੀ ਇਹ ਹੈ ਕਿ ਗੁਰਵਛਨ ਨਗਰ ਚੌਂਕੀ ਦੇ ਕੋਲ ਹੋਇਆ ਜਾਂ ਪਾਰਕ ਦੇ ਕੋਲ ਹੈ ਇਹ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਰਿਹਾ ਨੁਕਸਾਨ ਕੋਈ ਨਹੀਂ ਹੋਇਆ ਹੁਣ ਪੁਲਿਸ ਅਧਿਕਾਰੀ ਪਹੁੰਚੇ ਪੁਲਿਸ ਅਧਿਕਾਰੀ ਸਾਰੇ ਆ ਗਏ ਸਾਰੇ ਕਰਨ ਰਿਹਾ ਬਹੁਤ ਵਧੀਆ ਸਲੰਗਾ ਜੋ ਕਿ ਪੁਲਿਸ ਨੂੰ ਆਪਣੇ ਆਪ ਨੂੰ ਸੁਰੱਖਤ ਮਹਿਸੂਸ ਕਰ ਰਿਹਾ ਹੈ ਅਸੀਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਕਿਉਂਕਿ ਅਸਲ ਇਹ ਨਹੀਂ ਪਤਾ ਕਿ ਅਸਲ ਲੁੱਟ ਖੋਹੇ ਨੇ ਕਿ ਬੰਦਾ ਘਰੋਂ ਆਪਣੇ ਜਾਂਦਾ ਹੈ ਬਾਅਦ ਵਿੱਚ ਵਾਪਸ ਆ ਰਿਹਾ ਹੈ ਕੋਈ ਪਤਾ ਉਹਨ ਕੀ ਮੰਗੀ ਕਰ ਮੰਗਿਆ ਕਿ ਇਸ ਅਗਸਤ ਨੂੰ ਚਾਈ ਜਾਏ ਪੁਲਿਸ ਦੀ ਤੇ ਪੁਲਿਸ ਸਾਰੇ ਪਤਾ ਕਰੇ ਤੇ ਪੁਲਿਸ ਜੋ ਹੈਗਾ ਵਧੀਆ ਹੀ ਕਰ ਪੁਲਿਸ ਬਹੁਤ ਵਧੀਆ ਕਾਰੀ ਕੰਮ ਇਹੋ ਜੀ ਕੋਈ ਗੱਲ ਹੈ ਹੈ ਕਿ ਜਿਹੜਾ ਗੁਰਬਖਸ਼ نگر ਬਲਾਸਟ ਹੋਇਆ ਇੱਕ ਜਿਹੜੀ ਇਨਫਾਰਮੇਸ਼ਨ ਆਈ ਸੀ ਕਿ ਕੋਈ ਤਮਾਕੀਏਰ ਕੀ ਕੋਈ ਜਿਹੜੀ ਆਵਾਜ਼ਨਾ ਹੀ ਦਿੱਤੀ ਆ ਜਿਸ ਤੇ ਜਿਹੜੀਆਂ ਸਾਡੀਆਂ ਟੀਮਾਂ ਜਿਹੜੀਆਂ ਵਾ ਸਾਰੀਆਂ ਮੌਕੇ ਤੇ ਜਿਹੜੀਆਂ ਚਲੇ ਗਈਆਂ ਨੇ ਇਸ ਚੀਜ਼ ਨੂੰ ਇਨਵੈਸਟਿਗੇਟ ਕਰ ਰਹੇ ਆ ਜਿਹੜੀ ਗੁਰਬਖਸ਼ ਨਗਰ ਬਾਰੇ ਕਿਹਾ ਜਾ ਰਿਹਾ ਗੁਰਬਖਸ਼ ਨਗਰ ਸਾਡੀ ਜਿਹੜੀ ਚੌਂਕੀ ਹੈ ਪਹਿਲਾਂ ਜਿਹੜੀ ਆ ਪੁਰਾਣੀ ਚੌਂਕੀ ਹੁੰਦੀ ਸੀ ਇਸ ਨੂੰ ਫਿਰ ਨਾਕੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀਗਾ ਉਸ ਦੀ ਬਿਲਡਿੰਗ ਜਿਹੜੀ ਆ ਪੁਰਾਣੀ ਆ ਉਸ ਸੰਬੰਧੀ ਜਿਹੜੀ ਇਨਫਾਰਮੇਸ਼ਨ ਸਾਨੂੰ ਰੀਸੀਵ ਹੋਈ ਆ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਮੌਕੇ ਤੇ ਜਾ ਕੇ ਇਸ ਨੂੰ ਇਨਵੈਸਟੀਗੇਟ ਕਰ ਰਹੀਆਂ ਹਨ ਕਿ ਇਹ ਕਿਸ ਕਾਰਨ ਕਰਕੇ ਜਿਹੜਾ ਇਹ ਹੋਇਆ ਹੈ ਕਿੰਨੇ ਵਜੇ ਦਾ ਸਮਾਂ ਹੋਇਆਗਾ ਸਰ ਇਹ ਪੁਲਿਸ ਨੂੰ ਜਾਣਕਾਰੀ ਮਿਲਦੀ ਜੇ ਪੁਲਿਸ ਨੂੰ ਜਾਣਕਾਰੀ ਮਿਲ ਗਈ ਹੈ ਸਾਰੀਆਂ ਸਾਰੀਆਂ ਟੀਮਾਂ ਅਸੀਂ ਫ੍ਰੈਂਸਿਕੀਆਂ ਦੂਜੀਆਂ ਟੀਮਾਂ ਵੀ ਬੁਲਾ ਕੇ ਇਕੱਠੀ ਵੇਖ ਰਹੇ ਨੇ ਵੀ ਇਹ ਜਿਹੜਾ ਤਮਾਕਾ ਇਹ ਕਿਸ ਕਾਰਨ ਕਰਕੇ ਹੋਇਆ ਹੈ ਹੋਇਆ ਅੰਦਰ ਹੀ ਚੌਂਕੀ ਦੇ ਅੰਦਰ ਹੋਇਆ ਹੈ ਇਹ ਅਜੇ ਪਹੁੰਚੇ ਹੈ ਜੀ ਇਹਨੂੰ ਕਰ ਰਹੇ ਹਨ ਇਨਵੈਸਟੀਗੇਟ ਇਨਵੈਸਟੀਗੇਟ ਕਰਕੇ ਤੁਹਾਨੂੰ ਦੱਸਾਂਗੇ ਕਿੰਨੇ ਵਜੇ ਦਾ ਰਹੇਗਾ ਇਹ ਆਜ ਇਨਫਾਰਮੇਸ਼ਨ ਰੀਸੀਵ ਹੋਈ ਹੈ ਜੀ ਮੌਕੇ ਤੇ ਟੀਮਾਂ ਪਹੁੰਚ ਗਈਆਂ ਨੇ ਸਾਡੇ ਹੋਰ ਵੀ ਅਫਸਰ ਆ ਰਹੇ ਨੇ ਇਹਦੇ ਵਿੱਚ ਵੇਖ ਲੈਣੇ ਆ ਵੀ ਇਹਦੇ ਵਿੱਚ ਇਹ ਧਮਾਕਾ ਹੈ ਕਿਸ ਕਾਰਨਾਂ ਕਰਕੇ ਜਿਹੜਾ ਧਮਾਕਾ ਹੋਇਆ ਹੈ ਜਾਨ ਜਾਰੀ ਹੈ ਇਸ ਦੇ ਵਿੱਚ ਜੇਸ ਕਾਰਨ ਕਰਕੇ ਧਮਾਕਾ ਆਇਆ ਉਸ ਦੇ ਵਿੱਚ ਤੁਹਾਨੂੰ ਵੱਖਰਾ ਬੀਕਰ ਧਮਾਕਾ ਹੋਇਆ ਨਹੀਂ ਕੋਈ ਨੁਕਸਾਨ ਐਸਾ ਇਹ ਅਜੀਬ ਨਹੀਂ ਅਜੇ ਇਸ ਗੱਲ ਨੂੰ ਆਪਾਂ ਅਜੇ ਇਸ ਗੱਲ ਨੂੰ ਕਲੀਅਰ ਨਹੀਂ ਕਰ ਸਕਦੇ ਜੀ ਪਰ ਉਹਦੇ ਵਿੱਚ ਨੁਕਸਾਨ ਵਾਲੀ ਕੋਈ ਵੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ ਕੋਈ ਉਹ ਅਸੀਂ ਕਰ ਰਹੇ ਹਾਂ ਜੀ ਅਸੀਂ ਟੀਮਾਂ ਆਪਣੀਆਂ ਡਿਪਲੋਏ ਕਰਤੀਆਂ ਵਾ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ